ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਤੁਹਾਨੂੰ ਚੰਗੀਆਂ ਝੋਟੀਆਂ, ਜਿਹੜੀਆਂ ਚੰਗੇ ਕੱਦ ਕਾਠ ਵਾਲੀਆਂ ਝੋਟੀਆਂ ਤੁਹਾਨੂੰ ਦਿਖਾਵਾਂਗੇ। ਝੋਟੀਆਂ ਤੇ ਕਾਫੀ ਆ, ਪਰ ਵਿਖਾਉਣੀਆਂ ਅੱਜ ਤੁਹਾਨੂੰ ਚਾਰ ਹੀ ਆ। ਬਾਕੀ ਮਾਲ ਬਾਹਰ ਵੀ ਬੱਝਾ ਵਾ ਤੇ ਕੁਛ ਹੋਰ ਬਾਹਰ ਗਾਵਾਂ ਵੀ ਬੱਝੀਆਂ ਵਾ। ਤੇ ਬਾਕੀ ਇਹ ਆ ਵੀ ਸਾਰੀਆਂ ਸੂਈਆਂ ਵਾ, ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਓ। ਤੇ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ?
ਠੀਕ ਠਾਕ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਹਟ।
ਫੋਨ ਨੰਬਰ ਵੀ ਬੋਲ ਦਿਓ।
9501296185।
ਅੱਜ ਤੇ ਚੰਗਾ ਮਾਲ ਇਕੱਠਾ ਕੀਤਾ ਜੀ।
ਹਾਂਜੀ, ਝੋਟੀਆਂ ਦੇ ਵੀਰ ਜੀ ਬੜੀਆਂ ਸੀ, ਝੋਟੀਆਂ ਵਿੱਚ ਵੇਚ ਗਈਆਂ ਆ।
ਅੱਛਾ।
ਉਧਰ ਵਾਲਾ ਮਾਲ ਵਿੱਚ ਜੀ ਹੁਣ ਆਈਆਂ ਸੀ ਝੋਟੀਆਂ ਆਪਣੀਆਂ 7।
ਅੱਛਾ।
7 ਤੇ ਰਹਿ ਗਈਆਂ 4 ਮਗਰ। ਆਹ ਕੱਚੀ ਹੈ ਝੋਟੀ, ਇਹ ਮੈਂ ਕਿਹਾ ਅਗਲੀ ਵੀਡੀਓ 'ਚ ਪਾਵਾਂਗੇ।
ਅੱਛਾ, ਇਹ ਅਗਲੀ ਵੀਡੀਓ 'ਚ ਕੱਚੀ ਪਾਉਣੀ।
ਉਹ ਵੀ ਕੱਚੀ ਭੈਣ ਭਰਾ ਦਿੰਦੇ ਆ। ਸੂਈਆਂ ਤਿੰਨੇ ਝੋਟੀਆਂ।
ਅੱਛਾ।
ਉਹ ਇਧਰੋਂ ਲਈ ਆ ਪਰਲੀ ਝੋਟੀ, ਥੋੜਾ ਇੱਧਰ ਦੀ ਮੈਂ ਆ।
ਅੱਛਾ, ਜਿਹੜੀ ਆਂਡਲੀ ਉਹ ਇੱਧਰ ਦੀ, ਤਿੰਨ ਉੱਧਰ ਦੀ ਹਨਾ।
ਹਾਂਜੀ, ਤਿੰਨ ਉਧਰ ਦੀਆਂ।
ਇਹ ਕਿਹੜੇ ਏਰੀਏ ਦੀਆਂ?
ਇਹ ਵਿੱਚ ਗੰਗਾ ਨਗਰ ਦੀਆਂ, ਰਾਜਸਥਾਨ ਦੀਆਂ ਕੱਟੀਆਂ ਆ।
ਗੰਗਾ ਨਗਰ ਦੀ। ਠੀਕ ਹੈ ਜੀ।
ਹਾਂਜੀ, ਬਾਕੀ ਆਪੇ ਪਤਾ ਲੱਗਣੀ ਦਿਆ ਵੀਰਾਂ ਭਰਾਵਾਂ ਨੂੰ ਹਨਾ।
ਤੇ ਬਾਕੀ ਕੁਛ ਮਾਲ ਬਾਹਰ ਵੀ ਬੱਝਾ। ਹਾਂਜੀ,
ਵੇਖੋ ਜੰਮਿਆ ਪਲਿਆ ਕਿਹੋ ਜਿਹਾ ਮਾਲ।
ਚੰਗੀਆਂ ਜੰਮੀਆਂ ਪਲੀਆਂ ਵਾ।
ਹਾਂਜੀ ਹਾਂਜੀ, ਵੀਰ ਭਰਾ ਦਿੰਦੇ ਵੀਡੀਓ ਨਹੀਂ ਪੈਂਦੀ, ਤੁਹਾਨੂੰ ਪਤਾ ਫਿਰ ਦੂਰੋਂ ਮਾਲ ਲੈਣ ਜਾਈਦਾ, ਲੇਟ ਹੋ ਜਾਈਦਾ ਫਿਰ ਤੁਹਾਨੂੰ ਪਤਾ ਹੈ ਜੀ।
ਤੇ ਜਿਹੜੀ ਪਹਿਲੇ ਨੰਬਰ ਤੇ ਝੋਟੀ ਇਹਦੇ ਬਾਰੇ ਦਾ। ਹਾਂਜੀ ਹਾਂਜੀ, ਮਾਲ
ਸਫ਼ਰ ਚੋਂ ਇਹ ਵੀ ਗਾਂਹ ਹੁੰਦੀਆਂ, ਇਹਨਾਂ ਨੂੰ ਵੀ ਸਿੱਧੀਆਂ ਕਰਕੇ ਫਿਰ ਵੇਚਣਾ ਪੈਂਦਾ ਇਕੱਠਾ ਕਰਨ ਤੇ।
ਇਕੱਠਾ ਕਰਨ ਤੇ ਵੀ ਟਾਈਮ ਲੱਗਦਾ, ਫਿਰ ਆਉਣ ਤੇ ਫਿਰ ਦਿਹਾੜੀ ਸਿੱਧੀਆਂ ਕਰਨੀਆਂ ਪੈਂਦੀ।
ਹੁਣ ਮੰਨ ਲਓ ਜੇ ਇਧਰੋਂ ਲਈਏ ਤੇ ਅੱਜ ਫੜਿਆ ਤੇ ਭਲਕੇ ਪੈ ਹੀ ਜਾਣਾ। ਹਾਂਜੀ, ਇਹ ਚੀਜ਼ ਹੁੰਦੀ ਹੈ।
ਹਾਂਜੀ ਹਾਂਜੀ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਝੋਟੀ ਆ।
ਹਾਂ, ਇਹ ਵੀ ਜੀ ਦੂਜਾ ਸੂਆ ਜੇ ਤੇ ਮੂੰਹੋਂ 6 ਦੰਦ ਜੇ ਕੱਟੀ, ਤੇ ਸੂਈ ਨੂੰ ਅੱਜ 8ਵਾਂ ਦਿਨ ਜੇ।
ਅੱਛਾ। ਅੱਛਾ, ਮੂੰਹ ਛੇ ਦੰਦ ਆ,
ਕੋਈ ਬੌਲਾ ਲਾ ਲੇ, ਦੁੱਧ ਲਾ ਲੇ, 11 ਕਿਲੋ ਕੰਡੇ ਤੇ ਚਾੜ ਕੇ ਦਾਂਗੇ ਦੋ ਟਾਈਮ, ਮੌਕੇ ਤੇ ਤਿਆਰ ਕੰਡੇ ਵਾਲਾ ਦੁੱਧ।
ਜਿਹੜਾ ਮੌਕੇ ਤੇ ਤਿਆਰ ਹੈ। ਤੇ ਕਿੰਨਾ ਕਰੀ ਜਾਊਗੀ?
ਮੈਲਾ ਮੂਲਾ ਜੇ ਮਾਰੇਗੀ, ਦੁੱਧ ਕਰੀ ਜਾਏਗੀ ਰਮਾਨ ਦੇ ਨਾਲ 14-15 ਕਿਲੋ, ਇਹਨੂੰ ਕੀ ਕਹਿੰਦਾ ਦੁੱਧ ਸੇਵਾ ਦਾ ਵਿੱਚ ਵੇਖੋ ਭਲੀ ਕਹਿੰਦਾ ਕੱਟੀ।
ਤੋਰੋ ਫਿਰ ਇੱਕ ਵਾਰੀ। ਬਾਕੀ ਵੱਡੀ ਮੱਝ ਆ, ਭਾਰੀ ਮੱਝ ਆ ਉਤਰਾ ਪੂਰੀ,
ਹਾਂਜੀ ਹਾਂਜੀ, ਭਲੀ ਕੱਟੀ ਵੇਖੋ, ਸਿੰਗੀ ਵੇਖੋ ਕੱਟੀ ਦੀ ਕਿੱਡੀ ਡਾਢੀ ਲੱਗੀ ਵੇਖੋ ਵੇਖੋ।
ਗੋਲ ਸਿੰਗ ਦੀ ਝੋਟੀ ਆ ਜਿਹੜੀ। ਆ ਦੇਖ, ਚਲੋ ਅੱਜ ਲੈ ਆਇਓ ਜੀ।
ਹਾਂਜੀ, ਬਾਕੀ ਆ ਦਾਣੇ ਦੀਆਂ ਪਲੀਆਂ ਕੱਟੀਆਂ,
ਚੰਗੀਆਂ ਜੰਮੀਆਂ ਪਲੀਆਂ, ਕੱਦ ਵਜਨ ਵਾਲੀਆਂ ਪੂਰੀਆਂ ਜਿਹੜੀ।
ਪੂਰੀਆਂ ਸਾਫ ਸੁਥਰੀਆਂ ਆ। ਖਾਣ ਥੁਣ ਬਹੁਤ ਸੋਹਣਾ ਲੱਗਾ।
ਬਾਕੀ ਆ ਗਾਵਾਂ ਵੀ ਤਿੰਨ ਚਾਰ ਬਾਹਰ ਬੱਝੀਆਂ।
ਸਿੰਗੀ ਵੇਖੋ, ਰਿੰਗੀ ਲੱਗੀ ਆ,
ਠੀਕ ਹੈ ਜੀ।
ਖੁੱਲੇ ਲੇਵੇ ਦਾ ਮਾਲ ਹੈ।
ਬਾਕੀ ਇਹ ਵੀ ਜਿਹੜੇ ਵੀ ਸ਼ੌਂਕ ਰੱਖਦੇ ਆ ਚੰਗੀਆਂ ਸੋਹਣੀਆਂ ਝੋਟੀਆਂ ਭਾਰੀਆਂ ਘਰੇ ਰੱਖਣ ਦਾ, ਉਹਨਾਂ ਲਈ ਆ ਇਹ।
ਵੇਖੋ ਵੀਰ ਜੀ, ਲੇਵਾ ਵਿਖਾਓ ਮਾੜਾ ਜਿਹਾ ਲਾਗੇ ਤੋਂ, ਵੇਖੋ ਕਿੱਡਾ ਖੁੱਲਾ ਲੇਵਾ ਲੱਗਾ,
ਹਾਂਜੀ, ਤੇ ਥਣ ਵੀ ਇਹਦੇ ਦਿਖਾ ਦਈਏ ਆਪਾਂ।
ਵਿਖਾ ਦਿਓ।
ਆਹ ਦੇਖ ਸਾਡੇ ਥਣ ਇਹਦੇ ਪਿਛਲੇ ਇੱਕੋ ਜਿਹੇ, ਅਗਲੇ ਇੱਕੋ ਜਿਹੇ। ਅਗਲੇ ਥਣ ਥੋੜੇ ਜਿਹੇ ਪਿਛਲੇ ਨਾਲੋਂ ਵੱਡੇ ਆ।
ਗਾੜ ਬੜੀ ਹੈ ਵੀਰ ਜੀ ਮੈਂਹ ਦੀ, 2.5-3 ਕਿਲੋ ਗਾੜ ਹੀ ਆ ਕੱਟੀ ਦੀ।
ਗਾੜ ਵੀ ਇਹਦੀ ਚੰਗੀ ਹੋਊਗੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੁਹਾਨੂੰ ਪਤਾ ਹੁਣ ਆ ਵੇਖੋ ਠੰਡੀ ਧੀਰੀ ਆ, ਪਰ ਥੋੜੀ ਡਰਦੀ ਆ।
ਹਾਂਜੀ,
ਗਾੜੀ ਵੇਖੋ ਕਿੰਨੀ ਆ ਝੋਟੀ ਦੀ, ਆ ਤਾਂ ਤੱਕ ਗਾਂਹ ਤੱਕ ਲੇਵਾ ਲੱਗਾ।
ਇਧਰੋਂ ਵੀ ਦੂਸਰੇ ਪਾਸੇ ਤੋਂ ਵੀ ਦੇਖ ਸਕਦੇ ਜੀ, ਪਿਛਲੇ ਥਣ ਦੋਵੇਂ ਇੱਕੋ ਜਿਹੇ, ਅਗਲੇ ਥਣ ਦੋਵੇਂ ਇੱਕੋ ਜਿਹੇ।
ਹਾਂਜੀ ਹਾਂਜੀ, ਗਾੜ ਮੁੱਲ ਜਾਇਜ਼ ਜੀ ਬਿਲਕੁਲ ਵੀਰ ਜੀ।
ਤੇ ਇਹਦੇ ਤੇ ਗਾੜ ਵੀ ਚੰਗੀ ਹੋਣੀ। ਮੁੱਲ ਫਿਰ ਕਿੰਨਾ ਰੱਖਣਾ ਵੀਰ ਜੀ ਇਹਦਾ? ਕਿੰਨਾ?
ਇਹੋ ਜਿਹੀਆਂ ਕੱਟੀਆਂ ਦਾ ਤੁਸੀਂ ਵੀ ਸਿਆਣੇ, ਜਾਂ ਪਲੀ ਪੁਲੀ ਆ ਬਾਹਰ ਤੁਸੀਂ ਵੇਂਦੇ, ਜਾਂ ਮੈਂ ਮੂੰਹ ਦੀ ਛਾਟ ਬਾਹਰ ਆ ਗਈ ਆ, ਥੋੜਾ ਜਿਹਾ ਸੂਆ ਘਟ ਗਿਆ ਆ ਮਹੀਂ ਦਾ।
ਹਾਂਜੀ ਹਾਂਜੀ
ਹੁਣ ਤੁਹਾਨੂੰ ਪਤਾ ਵਿਸਾਖ ਮਹੀਨੇ ਤੇ ਉਤਰਾ ਵੀਰ ਜੀ ਫਰਕ ਬਹੁਤ ਪੈ ਜਾਂਦਾ, ਸੂਆ ਹੈ ਨਹੀਂ ਆ। ਹੁਣ ਜਾ ਕੇ ਸਾਉਣ ਭਾਦਰੋਂ ਸੂਆ ਪੈਣਾ ਮਈਆਂ ਦਾ।
ਹਾਂਜੀ, ਠੀਕ ਆ।
ਤੇ ਹੁਣ ਹਾਂ ਨਾ ਇਹ ਜਿਹੜੀ ਦੇਣੀ ਆ, ਇਹ 1,07,000 ਦੀ ਕੱਟੀ ਦੇ ਦਾਂਗੇ।
5 ਦੀ ਦੇ ਦਈਏ,
ਚਲੋ 5 ਦੀ ਕਹਿ ਤਾਂ ਤੁਸੀਂ ਦੇ ਦਾਂਗੇ 5 ਦੀ।
1,05,000 ਦੀ।
ਪਰ ਵੱਡੀ ਵੀਰ ਜੀ ਕੱਟੀ ਆ, ਇੰਨੇ ਦੁੱਧ ਵਾਲੀ ਵੀਰ ਜੀ ਕੱਟੀ ਬਾਹਰੋਂ ਲੈਣ ਚੱਲ ਜੀਏ ਮੰਡੀਓਂ, ਜਿਹੜੀ ਮਰਜ਼ੀ ਮੰਡੀਓਂ ਲੈਣ ਚੱਲ ਜੀਏ, 1.25 ਲੱਖ ਦੀ ਕੱਟੀ ਇਹੋ ਜੀ ਹੁੰਦੀ ਹੈ।
ਇਹ ਆ ਵੀ ਹੁਣ 11-12 ਲੀਟਰ ਦੇ ਲਾਗੇ ਬੰਨੇ ਘਰੋਂ ਚਵਾ ਦੋਗੇ
ਹਾਂ, ਪੂਰੀ ਜਾਤ ਵਾਲੀਆਂ ਕੱਟੀਆਂ ਵੇਲਾ, ਜੈਡ ਬਲੈਕ ਕੱਟੀਆਂ, ਕੱਦ ਕਾਠ ਵਾਲੀਆਂ, ਕੋਈ ਛੋਟੀਆਂ ਸਮਝ ਕੇ ਮੇਰਾ ਭਰਾ ਨਾ ਲਵੇ।
ਤੇ 14 ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊਗੀ।
ਹਾਂਜੀ ਹਾਂਜੀ ਹਾਂਜੀ, ਆਹ ਵੇਖੋ ਵੀਰ ਜੀ ਕੱਟੀ ਪਲੀ ਵੇਖੋ,
ਬਾਕੀ ਤੁਸੀਂ ਸਮਝ ਕਰਨੀ। ਇਹ ਵੀ ਚੰਗੀ ਜੰਮੀ ਪਲੀ ਹੈ, ਕੱਦ ਵਜਨ ਚ ਇਹ ਵੀ ਪੂਰੀ ਹੈ।
ਠੰਡੀ ਬੜੀ ਵੀਰ ਜੀ। ਹਾਂਜੀ ਬਾਈ, ਠੰਡੀਆਂ ਸਾਰੀਆਂ ਕੱਟੀਆਂ, ਉਹਦੇ ਥੱਲੇ ਭਾਵੇਂ ਜੀ ਬਾਈ ਠੰਡੀ ਆ।
ਆਹ ਦੇਖ ਸਕਦੇ ਜੀ, ਇਸ ਤਰ੍ਹਾਂ ਹੀ ਥੱਲੇ ਬਹਿ ਜਾ ਭਾਵੇਂ, ਕੋਈ ਗੱਲ ਨਹੀਂ।
ਹਾਂ ਵੇਖ ਲਓ ਬੱਚੇ ਤੋਂ ਬਿਨਾਂ।
ਮਗਰ ਇਹਦੇ ਕੱਟਾ ਆ।
ਹਾਂਜੀ ਹਾਂਜੀ, ਕੱਟਾ ਲੋਹਾ ਮਗਰ ਜੀ।
ਆਹ ਦੇਖ ਸਕਦੇ ਥਣ ਇਹਦੇ ਲਾਗੇ ਤੋਂ, ਤੇ ਆਹ ਬੱਚਾ ਜੀ ਜਿਹੜਾ ਇਹਦੇ ਮਗਰ।
ਹਾਂਜੀ, ਲੋਹਾ ਕੱਟਾ ਜੀ। ਹਾਂਜੀ, ਦੁੱਧ ਵੀ ਜਿਹੜਾ ਸਫਰ ਚੋਂ ਆਈ ਹੈ ਦੁੱਧ ਤੇ ਆਪਾਂ ਕੋ ਉੱਥੋਂ ਲਿਆਂਦਾ 10 ਕਿਲੋ ਚੋ ਕੇ 11 ਕਿਲੋ, ਪਰ ਹੁਣ 8 ਕਿਲੋ ਦੁੱਧ ਹੋਊਗਾ ਕੰਡੇ ਵਾਲਾ ਜਿਹੜਾ ਹੈਗਾ ਵੀ ਜੀ।
ਠੀਕ ਹੈ ਜੀ। ਹਾਂਜੀ, ਅੱਛਾ, ਹੁਣ 8 ਲੀਟਰ ਆ।
ਆਪਾਂ ਉਹ ਇਹ ਨਹੀਂ ਹੋਵੇ 8 ਤੇ ਅਸੀਂ 10 9 10 ਦਈਏ, ਇਹ ਕੰਮ ਨਹੀਂ ਹੈਗਾ।
ਤੇ ਬਾਕੀ ਇਹ ਆ ਵੀ ਦੁੱਧ ਵੱਧ ਜੂਗੀ ਅਜੇ ਹੋਰ, ਹਨਾ?
ਹਾਂਜੀ ਹਾਂਜੀ, ਇਹ ਸੇਵਾ ਸੁਭਾ ਹੈਗੀ, 4 ਦਿਨ ਥਣ ਥੂਣ ਚੰਗੇ ਵਾਲੀ ਹੈ ਝੋਟੀ, ਜਿਹੜਾ ਹੈਗਾ ਆਪਾਂ ਉਹ ਦੱਸਣੇ ਆ।
ਠੀਕ ਹੈ ਜੀ। ਠੀਕ ਹੈ ਜੀ।
ਆਹ ਵੇਖੋ।
ਚਿਹਰੇ ਦੀ ਇਹ ਵੀ ਬੜੀ ਪਿਆਰੀ ਆ।
ਹਾਂਜੀ ਹਾਂਜੀ, ਪਲੀ ਪਲੀ ਜਿਹੜੀ ਇਹ ਸਫਰ ਚ ਆਈਆਂ ਆ ਅਟੈਂਡ, ਤੁਹਾਨੂੰ ਪਤਾ ਹੌਲੀ ਹੌਲੀ ਥਕੇਵਾਂ ਡੰਗਰ ਨੂੰ ਹੋ ਜਾਂਦਾ। ਥਣ ਥੁਣ ਵੇਖੋ ਕਹਿੰਦੇ ਗੁੱਟ
ਬਾਕੀ ਪਿੱਠ ਪੁੜੇ ਦੀ ਆਪਾਂ ਇਹ ਵੀ ਦੇਖ ਸਕਦੇ, ਚੰਗੀ ਤਗੜੀ ਆ, ਕੱਦ ਕਾਠ ਦੀ ਚੰਗੀ ਆ।
ਗੁੱਟ ਗੁੱਟ ਪੂਰੇ ਢਾਂਚਾ ਵੱਡਾ ਜੇ।
ਰੋਕ ਦੋ ਇੱਥੇ ਇੱਕ ਮਿੰਟ। ਆਹ ਦੇਖ ਸਕਦੇ ਜੀ, ਪੂਰੀ ਜਵਾਨ ਹੈਗੇ ਇਹ ਵੀ। ਲੈ ਜਾਓ ਫਿਰ।
ਆ ਥਣ ਇਹਦੇ ਫਿਰ ਤੋਂ ਦੇਖ ਸਕਦੇ ਆਪਾਂ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਆ ਵੇਖੋ ਵੀਰ ਜੀ, ਲੇਵਾ ਵਿਖਾਓ ਲਾਗੇ ਦਾ। ਵੇਖੋ
ਆ ਦੇਖ ਸਕਦੇ ਥੱਲੇ ਇੱਕ
ਐ ਠੰਡੀ ਤੇ ਫਿਰ।
ਸ਼ਾਂਤ ਬੜੇ ਸੁਭਾਅ ਦੀ ਆ।
ਹਾਂਜੀ, ਫਿਰ ਇੱਕ ਗੱਲ ਆ ਵੇਖੋ, ਆ ਹੁਣ ਆਪਾਂ ਥੱਲੇ ਬੈਠੇ ਨਾ, ਐਂ ਜੀ ਧਾਰਾਂ ਮਾਰ ਦੋ ਭਾਵੇਂ।
ਹਾਂਜੀ, ਆ ਦੇਖ ਸਕਦੇ, ਕੋਈ ਗੱਲ ਹੀ ਨਹੀਂ।
ਵੇਖੋ
ਕੱਲ ਨੂੰ ਇਹੋ ਜਿਹੀ ਝੋਟੀ ਦਾ ਕਿਤੇ ਬੱਚਾ ਵੀ ਉੱਪਰ ਥੱਲੇ ਹੋ ਜਾਏ ਤੇ ਕੋਈ ਪਰਵਾਹ ਨਹੀਂ ਹੁੰਦੀ।
ਵੇਖੋ, ਇਹੋ ਜਿਹੀਆਂ ਚੀਜ਼ਾਂ ਕਿਤੇ ਬਾਰ-ਬਾਰ ਨਹੀਂ ਵੀਰ ਜੀ ਲੱਭਦੀਆਂ।
ਇਹ ਭਾਵੇਂ ਕੋਈ ਡੇਅਰੀ ਵਾਲਾ ਵੀਰ ਲੈ ਜਾਏ ਤੇ ਭਾਵੇਂ ਕੋਈ ਘਰ ਵਾਲਾ ਵੀਰ ਲੈ ਜਾਏ।
ਵੇਖੋ ਫੇਰ ਭਾਵੇਂ ਅੱਜ ਚਵਾਈ ਭੂਰ ਛੱਟਿਆ ਵਾਲਾ ਹੀ ਡੰਗਰ ਲਈਦੇ ਨਹੀਂ ਵੀਰ ਜੀ।
ਹਾਂਜੀ,
ਆਹ ਵੇਖੋ ਐ ਗੋਲ
ਬਾਕੀ ਇਹੋ ਜਿਹੀਆਂ ਝੋਟੀਆਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ ਪੈਂਦਾ, ਨਾਲ ਕੱਦ ਵਜਨ ਦਾ, ਠੰਡੀ ਸੀਲ ਦਾ, ਇਹੋ ਜਿਹੀਆਂ ਚੀਜ਼ਾਂ ਦਾ ਵੀ ਮੁੱਲ ਪੈਂਦਾ।
ਪੂਰੀ ਪਲੀ ਜੁੜੀ ਕੱਟੀ ਆ ਵੇਖੋ।
ਤੇ ਮੁੱਲ ਫਿਰ?
ਵੇਖ ਲਓ ਥੱਲੇ ਬਹਿੰਦੇ ਬਹਿੰਦੇ ਕੱਟੀ ਪਸਮ ਪਈ ਜੇ।
ਹਾਂਜੀ,
ਆਹ ਵੇਖੋ
ਇਹ ਕਿੰਨੇ ਦੀ ਦਈਏ ਫਿਰ ਆਪਾਂ?
95,000 ਦੀ ਦੇ ਦਈਏ।
ਥੋੜਾ ਪਤਾ ਕਰ ਦਈਏ ਮਾਨ।
ਹਾਂ ਨਹੀਂ, ਜਿਹੜੀ ਦੇਣੀ ਕੱਟੀ 85,000 ਦੀ ਕੱਟੀ ਦਾਂਗੇ, 85,000 ਦੀ।
ਅੱਛਾ, 85,000 ਦੀ।
ਕੋਈ ਲਾਟਾ ਘੁੰਮ ਗਿਆ ਤਾਂ ਫਿਰ ਮੈਨੂੰ ਫੋਨ ਲਾਵੇ ਵੀਰ ਜੀ।
ਠੀਕ ਹੈ ਜੀ,
ਰੇਟ ਹੀ ਤੁਹਾਨੂੰ ਪਤਾ ਆਪਾਂ ਜਾਇਜ਼ ਕੋਈ 5-700 ਕਮਾਈ ਨਾ ਪਸ਼ੂ ਦੇ ਦਿੱਤਾ।
ਠੀਕ ਹੈ ਜੀ। ਇੱਕ ਝੋਟੀ ਹੋਣਾ ਵੀ ਬੜੀ ਤਗੜੀ ਜੀ।
ਵੇਖ ਲਓ ਟੈਨਸ਼ਨ ਕਿਹੜੇ ਕਿਹੜੇ ਵੀਰ ਜੀ, ਇਹਨਾਂ ਵੀ ਤਗੜੀਆਂ ਆਈਆਂ ਵਾ ਝੋਟੀਆਂ।
ਅੱਜ ਜ਼ਿਆਦਾ ਢਾਂਚੇ ਹੀ ਸਾਰੇ ਤਗੜੇ ਤਗੜੇ ਲੱਭ ਗਏ। ਅੱਛਾ,
ਤੁਹਾਨੂੰ ਪਤਾ ਹੁਣ ਮੰਨ ਲਓ ਜਦੋਂ ਵੀਡੀਓ ਹੁਣ ਇੰਸਟਾਗ੍ਰਾਮ ਤੇ ਵੀਡੀਓ ਆਪਣੀ ਚੜ੍ਹਦੀ ਆ, ਇੰਸਟਾਗ੍ਰਾਮ ਤੇ ਵੀਰ ਵੇਖ ਕੇ ਫੋਨ ਲਾ ਦਿੰਦੇ ਆ ਵੀ ਭਾਜੀ ਝੋਟੀਆਂ ਕਿੱਦਣ ਆਉਣੀਆਂ, ਉਹ ਫਿਰ ਵੀਡੀਓ ਪਾਉਣੀ ਪੈਂਦੀ।
ਹਾਂਜੀ। ਹੁਣ ਆਹ ਦੇਖ ਸਕਦੇ ਜੇ, ਆਹ ਇੱਕ ਆਹ ਮੱਝ ਆ ਤੇ ਇੱਕ ਉਹ ਮੱਝ ਆ, ਤੇ ਇਹਦੇ ਲਾਗੇ ਉਹ ਦੇਖ ਸਕਦੇ ਛੋਟੀ ਲੱਗਦੀ ਹੈ, ਉਹ ਇੱਧਰ ਦੀ ਹੈ ਨਾ।
ਛੋਟੀ ਵੀਰ ਜੀ ਇੱਧਰ ਦੀ ਮੈਂ ਇਹ ਵੀਰ ਜੀ 5-5 ਫੁੱਟ ਹਾਈਟ ਆ ਕੱਟੀਆਂ ਦੀ।
ਤੇ ਇੱਥੋਂ ਆਪਾਂ ਕੱਦ ਦਾ ਅੰਦਾਜ਼ਾ ਲਾ ਸਕਦੇ ਹਾਂ।
ਹਾਂਜੀ ਹਾਂਜੀ
ਉਹ ਵੇਖ ਸਕਦੇ ਜੇ ਤੇ ਆਹ ਵੇਖ ਸਕਦੇ। ਚਲੋ ਉਹ ਵੀ ਆਪਣੀ ਜਗ੍ਹਾ ਸਹੀ ਆ, ਉਹਦਾ ਆਪਣੀ ਜਗ੍ਹਾ ਮੁੱਲ ਰਹੂਗਾ।
ਹਾਂ ਹਾਂਜੀ ਹਾਂਜੀ, ਮੁੱਲ ਤੇ ਡਿਪੈਂਡ ਹੁੰਦੀ ਗੱਲ।
ਤੇ ਫਿਰ ਦੱਸਣ ਦੇ ਆ ਵੀ ਜਿਹੜਾ ਇਹ ਚੀਜ਼ਾਂ ਦਾ ਫਰਕ ਪੈ ਜਾਂਦਾ।
ਦੇਖੋ ਵੀਰ ਜੀ ਇੱਕ ਇਹ ਗੱਲ ਆ, ਹੁਣ ਸਾਡੇ ਇੱਧਰ ਦੀਆਂ ਮਈਆਂ ਦੇ ਵੇਖੋ ਜੱਤ ਨਹੀਂ ਹੁੰਦੀ, ਇੱਧਰ ਵੇਖੋ ਜੱਤ ਕਿੰਨੀ ਕੱਟੀ ਦੇ।
ਹਾਂਜੀ ਹਾਂਜੀ,
ਵੇਖੋ ਜੈਡ ਬਲੈਕ ਆ, ਮੱਥੇ 'ਚ ਵੇਖੋ ਕਿੰਜ ਜੱਤ ਆ।
ਗੋਲ ਸਿੰਗ ਦੀ ਝੋਟੀ ਆ ਬਿਲਕੁਲ।
ਹਾਂਜੀ, ਨਿੱਕੇ ਸਿੰਗ ਦੀ ਕੱਟੀ ਆ,
ਤੇ ਆ ਥਣ ਇਹਦੇ ਵੀ ਦੇਖ ਸਕਦੇ ਜੇ ਆਪਾਂ ਲਾਗੇ ਤੋਂ,
ਕੱਟੀ ਮਗਰ ਆ ਵੀਰ ਜੀ ਦੇ M29 ਦੀ।
ਗਾੜ ਵੀ ਚੰਗੀ ਹੋਊਗੀ ਇਹਦੀ। ਤੇ ਇਹਦੇ ਕੋਲ ਦੁੱਧ ਹੁਣ ਕਿੰਨਾ ਮੌਕੇ ਤੇ
ਹਾਂਜੀ ਹਾਂਜੀ, ਇਹਦੇ ਕੋਲ ਦੁੱਧ ਵੀ ਜੀ 10 ਕਿਲੋ ਕੰਡੇ ਵਾਲਾ ਹੋਊਗਾ। ਉਹ ਪਾਈਆ ਖੰਡ ਘਟ ਵੀ ਸਕਦਾ ਇਹ 10 ਤੋਂ।
ਤਿਆਰ ਮੌਕੇ ਤੇ?
ਆਹ ਵੇਖੋ ਚਕਾਠਾ ਚਗੂਠਾ ਕਿੱਡਾ, ਤੇ ਵੇਖੋ ਕੱਟੀ ਦੀ ਥੱਲਾ ਵੇਖੋ ਕਿੰਨਾ ਸੋਹਣਾ, ਥਾਂ ਨੂੰ ਐ ਸੂਲ ਤੱਕ ਲੇਵਾ ਲੱਗਾ।
ਤੋਰੋ ਹਾਂ ਫਿਰ। ਠੀਕ ਹੈ ਜੀ, ਠੀਕ ਹੈ ਜੀ।
ਪਹਿਲਾ ਸੂਆ ਜੇ ਵੀਰ ਜੀ ਇਹ ਕੱਟੀ।
ਇਹਦਾ ਪਹਿਲਾ ਸੂਆ, ਇਹਦੇ ਮਗਰ ਕੱਟੀ ਬੜੀ ਚੰਗੀ ਆ ਗਈ ਆ।
ਕੱਟੀ ਵੇਖੋ ਮਗਰ ਕਿੱਡੀ ਪਿਆਰੀ ਆ ਵੇਖੋ। ਹਾਂਜੀ ਹਾਂਜੀ, ਉਹਨਾਂ ਮਗਰ ਕੱਟੇ ਜੇ ਵੀਰ ਜੀ ਦੋ ਦੇ।
ਦੋ ਮਗਰ ਕੱਟੇ ਆ ਤੇ ਇਹਦੇ ਮਗਰ ਕੱਟੀ ਆ।
ਫੇਸ ਵੇਖੋ ਵੀਰ ਜੀ, ਇੱਧਰ ਵਿਖਾਇਓ ਮਾੜਾ ਲਾਗੇ ਤੋਂ, ਫੇਸ ਵੇਖੋ ਕਿੱਡਾ ਠੁਕਵਾ ਲੱਗਾ ਕੱਟੀ।
ਚਲੋ ਲੈ ਜਾਓ, ਇੱਕ ਵਾਰੀ ਲੈ ਜਾਓ। ਪੂਰੀ ਤਗੜੀ ਝੋਟੀ ਆ ਜਿਹੜੀ ਇਹ ਵੀ।
ਤੇ ਜਿਹਦੇ ਵੀਰ ਭਰਾ ਦੇ ਘਰ ਜਾਊਗੀ ਪੁੱਛੂਗਾ ਵੀ ਕਿਹੜੇ ਏਰੀਏ ਚੋਂ ਕੱਢ ਕੇ ਲਿਆਂਦੀ ਕੱਟੀ।
ਠੀਕ ਹੈ ਜੀ। ਦੁੱਧ ਹੁਣ ਮੌਕੇ ਤੇ ਇਹਦੇ ਕੋਲ 10 ਲੀਟਰ ਆ।
ਜਰਾ 13 ਨਹੀਂ ਆ ਦੱਸਣ ਨੂੰ ਵੀਰ ਜੀ, ਭਾਵੇਂ 13 12 13 ਦੱਸੀ ਜਾਓ, ਦੱਸਣ ਨੂੰ ਕੀ ਹੈ।
ਬਾਕੀ ਜਿਹੜਾ ਜਿੱਥੇ ਇੱਕ ਵਾਰੀ ਜਾ ਕੇ ਟਿਕ ਗਈ, ਹਾਂਜੀ, ਜਿੱਥੇ ਇੱਕ ਵਾਰੀ ਜਾ ਕੇ ਟਿਕ ਗਈ ਫੇਰ ਇਹਨੇ ਇੱਕ ਵਾਰੀ ਫਿਰ ਦੁੱਧ ਤੇ ਆਪਣੇ ਪੂਰਾ ਆਉਣਾ ਵਾ।
ਵੇਖੋ ਫੇਸ ਵੀਰ ਜੀ, ਹਜੇ ਵੀਰ ਜੀ ਉਪਰਾ ਉਪਰਾ ਕਰਦੀਆਂ ਤੁਹਾਨੂੰ ਪਤਾ।
ਬਾਕੀ ਕੋਈ ਵੀਰ ਇੱਥੇ ਆਣ ਕੇ ਵੇਖੇ, ਅੱਖੀਂ ਵੇਖਿਆ ਪਤਾ ਲੱਗਦਾ ਹੁੰਦਾ ਸਾਰੀਆਂ ਚੀਜ਼ਾਂ ਦਾ।
ਆ ਬਾਲਟੀ ਫੜੋ ਮੇਰੀ, ਆ ਬਾਲਟੀ ਫੜੋ। ਠੀਕ ਆ। ਥੋੜਾ
ਉਸ ਤਰ੍ਹਾਂ ਵੀਰ ਜੀ ਚਵਾ ਓਕੇ ਇਹਦਾ ਵੀ ਪੂਰਾ।
ਵੀਰ ਜੀ, ਧਾਰਾਂ ਮਰਾ ਹੀ ਦੇਣੀਆਂ ਹੁਣੇ ਇਹਦੀਆਂ ਮਰਾ ਹੀ ਦੇਣੇ ਧਾਰਾਂ।
ਚਲੋ ਦਿਖਾ ਦਿਓ। ਪਹਿਲਾ ਸੂਆ ਵਾ ਕਹਿੰਦੇ ਵੀ, ਤੇ ਧਾਰਾ ਮਾਰ ਕੇ ਦਿਖਾ ਦਈਏ।
ਵੇਖੋ ਵੀਰ ਜੀ, ਕੱਟੀ ਹੈਲਥੀ ਵੇਖੋ ਕਿੱਡੀਆਂ ਕਿੱਡੀਆਂ ਮਗਰ।
ਮਗਰ ਵੀ ਕੱਟੀ ਹੱਡਾਂ ਪੈਰਾਂ ਦੀ ਪੂਰੀ ਖੁੱਲੀ ਆ।
ਹਾਂਜੀ, ਆਹ ਵੇਖੋ ਵੀਰ ਜੀ, ਜਦੋਂ ਥਾਪੀ ਮਾਰੀ ਦੀ ਪਤਾ ਤੇ ਉਦੋਂ ਲੱਗਦਾ ਵੇਖੋ।
ਠੀਕ ਹੈ ਜੀ।
ਹਾਂਜੀ
ਪਸੰਦ ਕੀ ਜੀ ਵੀਰ ਜੀ?
ਹਾਂਜੀ, ਪਸੰਦ ਕੀ ਜੀ।
ਚਲੋ ਫਿਰ ਬੰਨੋ,
ਦੇਖੋ ਵੀਰ ਜੀ, ਇੱਧਰ ਦੇਖੋ ਧਾਰ, ਇਹ ਮਾਲਵਾ ਇਲਾਕਾ ਆ, ਮਾਲਵੇ ਦਾ ਮਾਲ ਆ, ਇਹ ਧਾਰਾਂ ਲੈਂਦਾ।
ਦਿਖਾ ਦਿਓ ਜਵਾਬ ਵੀਰ ਜੀ ਫਿਰ। ਆਹ ਦੇਖ ਸਕਦੇ ਧਾਰ ਵੀ ਪੂਰੇ। ਠੀਕ ਹੈ।
ਹਾਂਜੀ, ਵੇਖੋ ਵੀਰ ਜੀ, ਵੇਖੋ ਚੋਣ ਚੋਣ ਪੋਲੀਆਂ, ਭਾਵੇਂ ਨਿੱਕਾ ਜਿਹਾ ਨਿਆਣਾ ਬਹਿ ਜੇ ਥੱਲੇ।
ਆਹ ਦੇਖ ਸਕਦੇ ਬਿਲਕੁਲ ਪੋਲਾ ਜੀ। ਠੀਕ ਹੈ, ਬਿਲਕੁਲ ਪੋਲਾ ਜਵਾਬ ਜਿਹੜਾ।
ਵੇਖੋ ਰੂ ਧਾਰ ਵੇਖੋ, ਐਂ ਜੀ ਭਾਵੇਂ ਬੈਠੇ ਰਹੋ ਥੱਲੇ।
ਚਲੋ ਠੀਕ ਹੈ। ਆਹ ਦੇਖ ਸਕਦੇ ਜੀ।
ਇਹ ਉਹ ਮਾਲ ਨਹੀਂ ਵੀ ਲੱਤਾਂ ਮਾਰੂਗਾ ਉਹ ਜੇ ਐਂ ਚੋਣ।
ਦੱਸੀਏ ਮੁੱਲ ਫਿਰ ਇਹਦਾ ਆਪਾਂ।
ਮੁੱਲ ਜਾਇਜ਼ ਜੀ। ਵੇਖੋ ਵੀਰ ਜੀ, ਥਣ ਵੇਖੋ ਪਸਮ ਕੇ ਕਿਹੜਾ ਕਿਹੜਾ ਸੋਹਣਾ ਕੱਢਿਆ।
ਹੁਣ ਪਸਮ ਕੇ ਹੋਰ ਥਣ ਜਿਹੜਾ ਵਧੀਆ ਕਰ ਗਈ ਹੈ।
ਵੇਖੋ ਵੀਰ ਜੀ, ਥਣ ਵੇਖ ਲਓ, ਲੰਮਾ ਐਡਾ ਐਡਾ ਲੰਮਾ ਜੇ ਥਣ।
ਕਿੰਨੇ ਦੀ ਜੱਸ ਨਾ ਕਰਨੀ ਹੈ?
ਜੈਸ ਨੋ ਵੀਰ ਜੀ, ਐਡਾ ਦਾ ਕੱਦ ਬੁੱਤ ਆ ਤੇ ਇਹੋ ਜਿਹਾ ਤੁਹਾਨੂੰ ਪਤਾ ਬਾਹਰ ਤੁਹਾਨੂੰ ਪਤਾ ਹੀ ਆ ਕਿੰਨਾ ਕਿੰਨਾ ਮੁੱਲ ਹੁੰਦਿਆ।
ਹਾਂਜੀ ਹਾਂਜੀ,
1.10 ਦੀ ਦੇ ਦਾਂਗੇ ਵੀਰ ਜੀ।
1,10,000 ਦੀ।
ਮਾਰਿਓ ਮੜਿਆ ਕੈਮਰਾ ਹੈ।
ਬਾਕੀ ਮੌਕੇ ਤੇ ਹੋਰ ਹੋ ਜਾਊਗਾ ਮਾਨਤਾ ਨਾ।
ਵੇਖੋ
ਆਹ ਦੇਖ ਸਕਦੇ।
ਥਣ ਵੇਖ ਲਓ, ਇਹ ਗਿੱਠ ਗਿੱਠ ਦੇ ਥਣ ਆ, ਇੱਕ ਆਹੀ ਲਈਦਾ ਨਾ ਗਿੱਠ ਗਿੱਠ ਦੇ।
ਹਾਂਜੀ, ਤੇ ਬਾਕੀ ਇਹ ਆ ਵੀ ਇਹਨਾਂ ਦਾ ਇਕੱਲਾ ਦੁੱਧ ਦਾ ਮੁੱਲ ਨਹੀਂ, ਨਾਲ ਨਸਲ ਜਾਤ ਦਾ ਕੱਦ ਵਜਨ ਦਾ ਮੁੱਲ ਵੀ ਆ।
ਹਾਂਜੀ,
ਬਾਕੀ ਕੋਈ ਫੋਨ ਲਾਊਗਾ ਤੇ ਮਾਨਤਾਨ ਤੇ ਮੌਕੇ ਤੇ ਖੁੱਲੇ ਹੋਣੇ ਹੀ ਆ। ਤੇ
ਫੋਨ ਲਾਵੇ ਕੋਈ ਮਾਨਤਾਨ ਖੁੱਲਾ ਹੋਊਗਾ ਇਹਦਾ।
ਅਜੇ ਦੁੱਧੋਂ ਵਧਣ ਵਾਲੀਆਂ ਮਤਲਬ ਹੋਰ।
ਹਜੇ ਵੀਰ ਜੀ ਆਹ ਵੇਖੋ ਢਿੱਲਾਂ ਢੁੱਲਾਂ ਲੇਵੇ ਤੇ ਆਹ ਵੇਖੋ ਹਜੇ ਸਭ ਵਧਣੇ ਆ ਤੇ।
ਠੀਕ ਆ। ਤੇ ਹੁਣ ਆਹ ਜਿਹੜੀ ਤਾਜੀ ਸੂਈ ਮੱਝ ਜੇ,
ਇਹ ਵੀਰ ਜੀ ਰਾਤੀ ਸੂਈ ਜੇ, ਕੱਲ ਇਹ ਵੇਲੇ ਸੂਈ ਜੇ, ਗਿੱਲਾ ਨਾੜੂ।
ਨਾੜੂ ਤਾਂ ਗਿੱਲਾ ਨਾੜੂ ਜਿਹੜਾ ਨਾਲ ਤਾਜ਼ਾ, ਉਹ ਦੇਖ ਸਕਦੇ ਜੀ।
ਹਾਂਜੀ, 3 ਕਿਲੋ ਬੋਲਾ ਵੀਰ ਜੀ ਕੱਲ ਚੋਇਆ ਜੀ ਰਾਤੀ। ਵੇਖੋ ਇੱਕੋ ਚਵਾਈ ਕੀਤੀ, ਹੁਣ ਚਵਾਈ ਹੋਣ ਵਾਲੀ ਜੇ ਜੀ।
ਅੱਛਾ ਜੀ, ਇੱਕੋ ਚਵਾਈ ਕੀਤੀ ਆ। ਠੀਕ ਆ।
ਹਾਂਜੀ, ਦੁੱਧ ਵੀ ਜੀ ਕੱਢੀ ਜਾਊਗੀ ਰਮਾਨ ਦੇ ਨਾਲ, ਇਹ 10 ਕਿਲੋ ਰਮਾਨ ਨਾਲ ਕੱਢੀ ਜਾਊਗੀ।
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ ਉਤਰਾ?
ਹਜੇ ਵੇਲੋ ਆ ਪੁੜੇ ਵੀ ਨਹੀਂ ਵੀਰ ਜੀ ਚੁੱਕੇ, ਕੱਟੀ ਮਗਰ ਜੀ ਇਹਦੇ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ ਹਾਂਜੀ,
ਬਾਕੀ ਕੱਦ ਚਲੋ ਇਹਦਾ ਵੀ ਇੱਧਰ ਦੇ ਹਿਸਾਬ ਨਾਲ ਠੀਕ ਆ, ਪਰ ਇਹ ਆ ਵੀ ਫਿਰ ਉਹ ਚੀਜ਼ ਦਾ ਫਰਕ ਤੇ ਪੈ ਹੀ ਜਾਂਦਾ ਵਾ।
ਥਣ ਲੇਵਾ ਤੇ ਵੇਖੋ ਇਹਦਾ, ਉਹ ਬੱਚਾ ਚੁੱਕ
ਹੈਗੀ ਆ ਤਰ੍ਹਾਂ ਮਧਰੀ ਗੋਟੀ ਦੀ ਆ ਮੱਝ ਵੀ,
ਥਣ ਵਿਖਾਓ ਇਹਨੂੰ ਕੀ ਚੀਜ਼ ਵੇਖੋ।
ਬਾਕੀ ਥੱਲਿਆਂ ਚੰਗੀ ਆ।
ਚੁੱਪ ਕਰੋ, ਵਾਂਡਾ ਵੇਖਣਾ ਹੀ ਆ।
ਚਲੋ ਆਜੋ, ਲੈ ਜਾਓ ਵੀਰ ਜੀ।
ਵੇਖੋ ਵੀਰ ਜੀ, ਫੇਸ ਫੂਸ ਇਹਦਾ ਵੀ ਚੰਗਾ, ਇਹ ਡੇਰੀ ਡੂਰੀ ਵਾਲੇ ਵਾਸਤੇ ਚੰਗੀ ਇਹਦੇ ਵਾਸਤੇ।
ਠੀਕ ਹੈ ਜੀ।
ਇਹ ਆ ਵੀ ਚਲੋ ਕਿਸੇ ਡੇਅਰੀ ਵਾਲੇ ਵੀਰ ਨੇ ਖੜਨੀ, ਉਹਦੇ ਲਈ ਵੀ ਚੰਗੀ ਆ।
ਮੜਾ ਪਾਣੀ ਲਾ ਦੇ। ਓਏ ਆਇਆ ਪੁੱਤ ਓਏ। ਇਹ ਨਾ ਪਾਵੇ ਕੋ ਟੋਕਰੀ ਕੋ ਪੱਠੇ ਤੇ ਮਾਨ ਰੱਜ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਇਹ ਥੋੜੇ ਥਾਂ 'ਤੇ ਰੱਖਣ ਵਾਲੀ ਮੈਂ ਜੇ।
ਠੀਕ ਆ। ਇਹ ਕਿੰਨੇ ਦੀ ਦੇ ਦੇਣੀ ਆਪਾਂ?
ਆਹ ਵੇਖੋ ਵੀਰ ਜੀ, ਹੁਣ ਵਿਖਾਓ ਲਾ ਕੇ ਲੇਵਾ ਵੇਖੋ।
ਤੇ ਥਣ ਇਹਦੇ ਵੀ ਦੇਖ ਸਕਦੇ ਜੇ ਕਰੀ ਲੱਗੇ ਤਾਂ। ਤੇ ਇਹਦਾ ਵੀ ਜਾਇਜ਼ ਜਿਹਾ ਕਰੀ।
85 ਦੇ ਦਈਏ?
ਨਹੀਂ, ਥੋੜਾ ਪਤਾ ਕਰੀਏ ਮਾਨ।
ਹਾਂ ਨਾ, 75,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 75,000 ਦੀ।
75 ਦੀ ਮਾਨਤਾਨ ਛੋਟ ਛਾਟ ਕਰ ਦਾਂਗੇ ਮੌਕੇ ਤੇ।
ਠੀਕ ਹੈ।
ਮਾਂ ਤਾਂ ਖੁੱਲੇ ਹੋਣਗੇ।
ਇਹ ਵੀਰ ਜੀ ਕੀ ਮਹਿੰਗੀ ਆ, ਮੰਨ ਕੇ
ਮਾਨਤਾਨ ਖੁੱਲੇ ਸਾਰੀਆਂ ਚੋਂ ਹੀ ਹੋਣੇ ਆ।
ਚਲੋ ਵੀਰ ਜੀ ਤਾਜੀ ਸੂਈ ਹੈ, 24 ਲਾਂਗੇ 2 ਮਹੀਨੇ ਤੇ ਤਾਂ ਵੀ ਤੁਹਾਨੂੰ ਪਤਾ ਤੋਕੜ ਗੱਭਣੀ ਵੇਚ ਛੜੀ ਦੀ।
ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰੋ, ਵੇਚ ਚਾਖ ਕੇ ਆਪਣੀ ਸਮਝਣਾ ਤੇ ਮਰਜ਼ੀ ਨਾਲ ਪਸ਼ੂ ਖਰੀਦੋ ਜੀ।